ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਤੇ ਇੱਕ ਹੋਰ ਨਵੀਂ ਵੀਡੀਓ 'ਚ। ਆਸ ਕਰਦਾ ਤੁਸੀਂ ਸਾਰੇ ਜਾਣੇ ਤੰਦਰੁਸਤ ਹੋਵੋਗੇ ਤੇ ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਅੱਗੇ ਹੋਰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਓ। ਆ ਮੈਂ ਵੀਡੀਓ ਬਣਾ ਰਿਹਾ, ਇਸ ਵਿੱਚ ਬਾਬਾ ਪੜ੍ਹਨ ਦੀ ਆਵਾਜ਼ ਆ ਰਹੀ ਹੋਊਗੀ ਕਿਉਂਕਿ ਆਪਣੇ ਗੁਆਂਢ 'ਚ ਹੀ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਏ ਵਿਆ, ਤਾਂ ਕਰਕੇ ਅਸੈਪਟ ਕਰ ਲਿਓ। ਅੱਜ ਦੀ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਬੇਰੁਜ਼ਗਾਰੀ ਬਾਰੇ, ਕਿਉਂਕਿ ਤੁਹਾਨੂੰ ਪਤਾ ਹੀ ਆ ਵੀ ਅੱਜ ਦੇ ਸਮੇਂ 'ਚ ਬੇਰੁਜ਼ਗਾਰੀ ਬਹੁਤ ਵੱਧ ਚੁੱਕੀ ਆ ਅਤੇ ਮਹਿੰਗਾਈ ਵੀ ਵੱਧ ਗਈ ਆ ਅਤੇ ਪੈਸਾ ਕਮਾਉਣਾ ਬਹੁਤ ਔਖਾ ਹੋ ਗਿਆ, ਕਿਉਂਕਿ ਜੋਬ ਬਹੁਤ ਘੱਟ ਆ ਅਤੇ ਮਸ਼ੀਨਾਂ ਕਾਰਨ ਬੇਰੁਜ਼ਗਾਰੀ ਵੱਧ ਗਈ ਹੈ। ਕਿੱਥੇ 10 ਬੰਦਿਆਂ ਨੇ ਕੰਮ ਕਰਨਾ ਹੁੰਦਾ ਸੀ, ਉੱਥੇ ਇੱਕ ਮਸ਼ੀਨ ਸੰਭਾਲ ਲੈਂਦੀ ਹੈ ਅਤੇ ਉਹਨੂੰ ਇੱਕ ਬੰਦਾ ਵੀ ਆਸਾਨੀ ਨਾਲ ਹੈਂਡਲ ਕਰ ਲੈਂਦਾ। ਅਤੇ ਪੈਸਾ ਕਮਾਉਣਾ ਕਿਵੇਂ ਔਖਾ ਹੋ ਗਿਆ, ਇਹ ਗੱਲ ਕਰਦੇ ਹਾਂ। ਵੀ ਤੁਹਾਨੂੰ ਪਤਾ ਹੀ ਹੋਊਗਾ ਵੀ ਤੁਹਾਡੇ ਆਲੇ ਦੁਆਲੇ 'ਚ ਤੁਸੀਂ ਦੇਖਦੇ ਹੀ ਹੋਵੋਗੇ ਵੀ ਜਿਹੜੇ ਪੜ੍ਹੇ ਲਿਖੇ ਬੰਦੇ ਆ, ਉਹਨਾਂ ਨੂੰ ਜਿਹੜੀ ਉਹ ਜੋਬ ਚਾਹੁੰਦੇ ਆ, ਜਿਸ ਤਰ੍ਹਾਂ ਦੀ ਉਹਨਾਂ ਦੀ ਪੜ੍ਹਾਈ ਆ, ਕੁਆਲੀਫਿਕੇਸ਼ਨ ਆ, ਉਸ ਤਰ੍ਹਾਂ ਦੀ ਜੋਬ ਨਹੀਂ ਮਿਲਦੀ। ਇਹਦੇ 'ਚ ਵੀ ਬਹੁਤ ਕਾਰਨ ਆ ਗਏ। ਪਹਿਲਾ ਕਾਰਨ ਤਾਂ ਹੈਗਾ ਵੀ ਸਰਕਾਰਾਂ ਦੀ ਵੀ ਇਹਦੇ 'ਚ ਹੁੰਦੀ ਆ, ਕਈ ਵਾਰੀ ਰਿਸ਼ਵਤ ਲੈ ਕੇ ਬੰਦੇ ਉਹਦੀ ਥਾਂ 'ਤੇ ਹੋਰ ਰੱਖ ਲੈਂਦੇ ਆ, ਜਾਂ ਪਹਿਲਾਂ ਇਹੀ ਕੰਮ ਚੱਲਦਾ ਰਿਹਾ। ਹੁਣ ਫਰਕ ਪੈ ਗਿਆ ਮੇਰੇ ਹਿਸਾਬ ਨਾਲ, ਹੁਣ ਪੋਸਟਾਂ ਵੀ ਕੱਢਣ ਲੱਗ ਗਈ ਸਰਕਾਰ। ਇਹ ਗੱਲ ਤਾਂ ਮੰਨਣਯੋਗ ਆ ਆਮ ਆਦਮੀ ਪਾਰਟੀ ਦੀ ਵੀ ਜਿਹੜੀ ਪਹਿਲਾਂ ਪੋਸਟਾਂ ਨਹੀਂ ਆਉਂਦੀਆਂ ਸੀਗੀਆਂ, ਹੁਣ ਸਾਲ 'ਚ ਬਹੁਤ ਪੋਸਟਾਂ ਆਉਣ ਲੱਗ ਗਈਆਂ ਅਤੇ ਬੰਦਾ ਪੇਪਰ ਦੇ ਸਕਦਾ। ਇਹ ਪੇਪਰ ਕਲੀਅਰ ਕਰਨਾ ਜਾਂ ਨਾ ਕਰਨਾ, ਇਹ ਬੰਦੇ 'ਤੇ ਡਿਪੈਂਡ ਆ, ਇਹ ਉਹਦੀ ਤਿਆਰੀ 'ਤੇ ਡਿਪੈਂਡ ਆ। ਅਤੇ ਪੋਸਟਾਂ ਤਾਂ ਆਉਣ ਲੱਗ ਗਈਆਂ। ਜਿਵੇਂ ਅੱਗੇ ਪੰਜਾਬ ਪੁਲਿਸ ਦੀ ਭਰਤੀ ਸੀਗੀ, ਉਹ 5 ਸਾਲਾਂ ਬਾਅਦ ਆਉਂਦੀ ਹੁੰਦੀ ਸੀਗੀ ਕਿਤੇ, ਉਹ ਵੀ ਜਦੋਂ ਵੋਟਾਂ ਨੇੜੇ ਹੁੰਦੀਆਂ ਸੀਗੀਆਂ ਉਦੋਂ ਕੱਢ ਦਿੰਦੇ ਸੀ। ਅਤੇ ਹੁਣ ਜਿਵੇਂ ਹਰ ਸਾਲ ਐਲਾਨ ਕਰਤਾ ਵੀ ਹਰ ਸਾਲ ਪੰਜਾਬ ਪੁਲਿਸ ਦੀ ਭਰਤੀ ਆਉਣੀ ਆਉਣੀ ਆ, ਵੀ ਤਿਆਰੀ ਕਰੀ ਚੱਲੋ, ਵੀ ਜੇ ਐਤਕੀਂ ਮੌਕਾ ਨਾ ਮਿਲਿਆ ਗਾਹਾਂ ਵਾਰੀ ਮਿਲ ਜੂ, ਜੇ ਨਹੀਂ ਤਾਂ ਉਦੋਂ ਗਾਹਾਂ ਵਾਲੀ ਮਿਲ ਜੂਗਾ। ਅਤੇ ਇਹ ਜਿਵੇਂ ਹੁਣ ਕਾਲਜ 'ਚ ਬੰਦੇ ਪੜ੍ਹਦੇ ਆਗੇ, ਸਟੂਡੈਂਟ ਪੜ੍ਹਦੇ ਆ, ਅਤੇ ਘੱਟੋ ਘੱਟ ਆਪਾਂ ਐਵਰੇਜ ਲਾ ਲੈਂਦੇ ਹਾਂ, ਮੰਨ ਲਓ ਇੱਕ ਕਾਲਜ 'ਚ 5000 ਸਟੂਡੈਂਟ ਆ ਅਤੇ ਸਾਰਿਆਂ ਨੂੰ ਨੌਕਰੀ ਮਿਲਣੀ ਤਾਂ ਔਖੀ ਹੈਗੀ, ਇਹ ਪੋਸੀਬਲ ਨਹੀਂ, ਪੋਸੀਬਲ ਹੈ ਨਹੀਂ ਗਾ ਇਹ। ਕਿਉਂਕਿ ਮੰਨ ਲਓ BA ਕਰਦਾ ਕੋਈ ਬੰਦਾ ਅਤੇ BA complete ਕਰਨ 'ਚ ਅਤੇ ਚੰਗੀ ਤਰ੍ਹਾਂ ਪੜ੍ਹ ਕੇ ਕਰਨ 'ਚ ਬਹੁਤ ਫਰਕ ਹੈਗਾ। ਕਿਉਂਕਿ ਹੁਣ ਕੋਈ ਵੀ ਆਪਾਂ ਸਰਕਾਰੀ ਜੋਬ ਲੈਣੀ ਆ, ਉਹਦੇ ਵਾਸਤੇ ਪੇਪਰ ਕਲੀਅਰ ਕਰਨਾ ਪੈਣਾ। ਪੇਪਰ ਦਾ ਮਤਲਬ ਆ ਵੀ ਫਿਲਟਰ ਕਰਨਾ। ਵੀ ਪੇਪਰ ਦੇਣ ਵਾਸਤੇ ਬਹੁਤ ਬੰਦੇ ਜਾ ਵੜਦੇ ਆ, ਲੱਖ, 2 ਲੱਖ, 3 ਲੱਖ, ਇਹ ਤੋਂ ਵੱਧ ਵੀ ਬੰਦੇ ਜਾ ਵੜਦੇ ਆ, ਅਤੇ ਪੋਸਟਾਂ ਹੁੰਦੀਆਂ 2000, 2500, ਅਤੇ ਉਹਦੇ ਵਾਸਤੇ ਉਹਨਾਂ ਨੂੰ ਛਾਂਟਣ ਵਾਸਤੇ ਕੁਛ ਤਾਂ ਕਰਨਾ ਹੀ ਪੈਣਾ। ਇਸ ਕਰਕੇ ਪੇਪਰ ਰੱਖਿਆ ਵਿਆ। ਅਤੇ ਪੇਪਰ ਉਹ ਬੰਦੇ ਕਲੀਅਰ ਕਰਦੇ ਹੈਗੇ ਜਿਹੜੇ ਬੰਦੇ ਲਗਾਤਾਰ ਤਿਆਰੀ ਕਰਦੇ ਆ, ਅਤੇ ਜਿਹੜੇ ਬੰਦੇ ਮੌਕੇ 'ਤੇ ਜਾ ਕੇ ਮੇਰੇ ਵਰਗੇ 2 ਮਹੀਨੇ ਪਹਿਲਾਂ ਜਦੋਂ ਭਰਤੀ ਪੋਸਟ ਉਦੋਂ ਤਿਆਰੀ ਕਰਨ ਲੱਗ ਜਾਂਦੇ ਆ, ਉਹ ਨਹੀਂ ਫਿਰ ਪੇਪਰ ਕਲੀਅਰ ਕਰਦੇ। ਉਹ ਤਾਂ ਐਂ ਕਹਿੰਦੇ ਆ ਵੀ ਨੌਕਰੀ ਤਾਂ ਰਿਸ਼ਵਤ ਵਾਲਿਆਂ ਨੂੰ ਮਿਲਦੀ ਆ। ਨਾ ਨਾ, ਨੌਕਰੀ ਆਪਣੀ ਖੇਡ ਕਿੱਥੇ ਆ? ਇਹ ਗਰੀਬਾਂ ਵਾਸਤੇ ਕਿੱਥੇ ਆ? ਇਹ ਤਾਂ ਅਮੀਰਾਂ ਵਾਸਤੇ ਬਣੀ ਵੀ ਆ ਅਤੇ ਇਹ ਤਾਂ ਰਿਸ਼ਵਤ ਵਾਲਿਆਂ ਨੂੰ ਮਿਲਦੀ ਹੈਗੀ, ਆਪਣੇ ਵਾਸਤੇ ਨਹੀਂ ਨੌਕਰੀ। ਅਤੇ ਇੱਕ ਗੱਲ ਤੁਸੀਂ ਹੋਰ ਦੇਖਿਓ ਵੀ ਜਿਹੜੀ ਨੌਕਰੀ ਮਿਲਦੀ ਹੈ ਜ਼ਿਆਦਾਤਰ ਉਹ ਉਹ ਬੰਦਿਆਂ ਨੂੰ ਮਿਲਦੀ ਆ ਜਿਨ੍ਹਾਂ ਦੇ ਕੋਈ, ਜਿਹਦੀ ਮਾਂ ਕੋਈ ਟੀਚਰ ਆ ਜਾਂ ਕਿਸੇ ਸਰਕਾਰੀ ਪੋਸਟ 'ਤੇ ਆ ਜਾਂ ਕਿਸੇ ਜਿਹਦਾ ਪਿਓ ਟੀਚਰ ਆ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਵੀ ਨੌਕਰੀ ਰਿਸ਼ਵਤ ਨਾਲ ਨਹੀਂ, ਨੌਕਰੀ ਪੜ੍ਹਨ ਨਾਲ ਮਿਲਦੀ ਆ। ਅਤੇ ਉਹ ਆਪਦੇ ਜਵਾਕ ਨੂੰ ਉਸ ਤਰ੍ਹਾਂ ਮੋਟੀਵੇਟ ਕਰਦੇ ਆ ਵੀ ਤੂੰ ਭਾਈ ਚੰਗੀ ਪੜ੍ਹਾਈ ਕਰ ਵੀ ਫਿਰ ਨੌਕਰੀ ਮਿਲਣੀ ਆ। ਅਤੇ ਦੂਜੀ ਗੱਲ ਆ ਗਈ ਵੀ ਬੰਦੇ ਬਹੁਤ ਇੱਥੇ ਚੰਗੇ ਪੜ੍ਹੇ ਲਿਖੇ ਵੀ ਮਿਲਦੇ ਆ ਅਤੇ ਉਹਨਾਂ ਨੂੰ ਪ੍ਰਾਈਵੇਟ ਧੱਕੇ ਖਾਣੇ ਪੈਂਦੇ ਆ। ਕੋਈ ਸਿਕਿਉਰਿਟੀ ਗਾਰਡ ਲੱਗਿਆ ਹੋਇਆ, ਕੋਈ ਬੈਂਕ 'ਚ ਲੱਗਿਆ ਹੋਇਆ ਪ੍ਰਾਈਵੇਟ 'ਚ। ਪ੍ਰਾਈਵੇਟ ਬੈਂਕਾਂ 'ਚ ਵੀ ਬਹੁਤ ਟਾਰਗੇਟ ਆ ਗਏ। ਅਤੇ ਉਹ ਬੰਦਾ ਕੀ ਕਰੇ? ਉਹ ਬੰਦੇ ਨੂੰ ਚਾਹੀਦਾ ਵੀ ਕੋਈ ਆਪਦਾ ਬਿਜ਼ਨਸ ਕਰੇ। ਜ਼ਰੂਰੀ ਨਹੀਂ ਬਿਜ਼ਨਸ ਵਾਸਤੇ ਪੈਸਾ ਹੀ ਬਹੁਤ ਚਾਹੀਦਾ, ਬਿਜ਼ਨਸ ਛੋਟੇ ਤੋਂ ਘੱਟ ਪੈਸਾ ਨਾਲ ਵੀ ਹੋ ਸਕਦਾ। ਵੀ ਜਿਵੇਂ ਹੁਣ ਆਪਾਂ ਚੱਲ ਇੱਥੇ ਆਪਣੇ ਇੰਡੀਆ 'ਚ ਜਿਹੜਾ ਸ਼ਰਮ ਜ਼ਿਆਦਾ ਮੰਨਦੇ ਆ, ਵੀ ਬਾਹਰ ਜਾ ਕੇ ਵੀ ਉਹੀ ਕੰਮ ਕਰਦੇ ਆ, ਬਰਗਰ, ਕੋਈ ਪੀਜ਼ੇ ਉਹ ਡਿਲੀਵਰ ਕਰਦਾ, ਕੋਈ ਬਰਗਰ ਡਿਲੀਵਰ ਕਰਦਾ, ਕੋਈ ਪੀਜ਼ੇ ਬਣਾਉਂਦਾ, ਪਰ ਇੱਥੇ ਨਹੀਂ ਆਪਾਂ ਕਰਨਾ ਚਾਹੁੰਦੇ। 25 ਲੱਖ, 25-30 ਲੱਖ ਰੁਪਈਆ ਲਾ ਕੇ ਆਪਾਂ ਬਾਹਰ ਜਾ ਕੇ ਤਾਂ ਦਿਹਾੜੀ ਕਰ ਲਾਂਗੇ, ਪਰ ਇੱਥੇ ਨਹੀਂ ਕਰਦੇ। ਇਹ ਵਿਹਲੜਪੁਣਾ ਆਪਣਾ। ਜੇ ਆਪਾਂ ਉਹੀ 25-30 ਲੱਖ ਆਪਦੇ ਕੋਲੇ ਬਚਾ ਕੇ ਰੱਖਿਆ ਹੋਵੇ, ਉਹਦਾ ਵਿਆਜ ਆਈ ਜਾਊਗਾ ਆਪਾਂ ਨੂੰ, ਅਤੇ ਕੰਮ ਇੱਥੇ ਕਰੀ ਚੱਲ ਗਏ, ਕੋਈ ਬਰਗਰਾਂ ਦੀ ਰੇਹੜੀ ਲਾ ਲਈਏ, ਕੋਈ ਹੋਰ ਵੀ ਬਥੇਰੇ ਕੰਮ ਹੈਗੇ ਆ, ਆਪਦੀ ਸਬਜ਼ੀ ਕਰਕੇ ਵੇਚ ਵੇਚ ਗਏ ਅਤੇ ਇਹੋ ਜਿਹੇ ਕੰਮ ਕਰਨੇ ਪੈਣੇ ਆ, ਫੇਰ ਬੇਰੁਜ਼ਗਾਰੀ ਘਟਣ ਦੇ ਚਾਂਸ ਹੈਗੇ ਆ। ਆਪਣੇ ਹੁਣ ਕੀ ਕਰਦੇ ਆ, ਸਬਜ਼ੀ ਤਾਂ ਆਪਣੇ ਲਾਉਂਦੇ ਹੈਗੇ ਚੱਲ ਪੰਜਾਬ 'ਚ, ਪਰ ਆਪਣੇ ਕੀ ਕਰਦੇ ਆ, ਸਬਜ਼ੀ ਲਾਈ, ਉਹ 'ਤੇ 2-3 ਮਹੀਨੇ ਮੱਥਾ ਮਾਰਿਆ ਅਤੇ ਉੱਥੇ ਸੁੱਟਤੀ 10 ਰੁਪਈਏ ਕਿੱਲੋ ਮੰਡੀ 'ਚ ਤੜਕੇ ਸਿੱਟ ਆਂਦੀ ਜਾ ਕੇ। ਸੁੱਟਣ ਵਾਲਾ ਕੰਮ ਹੀ ਹੁੰਦਾ ਇਹ, 10 ਰੁਪਈਏ ਕੀ ਉਹ ਰੇਟ ਹੈ ਇਹ ਕੋਈ? ਅਤੇ ਜਿਹੜਾ ਬੰਦਾ ਉਦੋਂ ਗਾਹਾਂ ਖਰੀਦਦਾ, ਜਿਹੜੇ ਹੁਣ ਬਈਏ ਹੈਗੇ ਮੰਡੀਆਂ 'ਚ ਜ਼ਿਆਦਾਤਰ ਬਈਏ ਹੀ ਵੇਚਦੇ ਆ ਸਬਜ਼ੀ, ਅਤੇ ਉਹ ਉੱਥੋਂ ਉਹ ਲੈਂਦੇ ਆ ਉੱਥੋਂ। ਮੰਨ ਲਓ ਉਹਨੇ ਆਪਾਂ 10 ਰੁਪਈਏ ਵੇਚੀ ਜ਼ਿਮੀਂਦਾਰ ਨੇ, ਉਹਨੇ ਅਗਾਂਹ 15 ਰੁਪਈਏ ਖਰੀਦ ਲਈ, ਉਹ ਗਾਹਾਂ ਵੇਚੂਗਾ 30 ਰੁਪਈਏ। ਉਹਨੇ ਇੱਕ ਦਿਨ 'ਚ 15 ਰੁਪਈਏ ਕੱਢ ਲਏ ਕਿੱਲੋ ਮਗਰ, ਅਤੇ ਆਪਣੇ ਤੋਂ ਅਕਲ ਦਾ ਘਾਟਾ ਹੀ ਆ ਫਿਰ, ਅਤੇ ਆਪਣੇ ਤੋਂ 10 ਰੁਪਈਏ ਨਾਲੇ ਬੀਜੀ ਬੀ ਪਾਇਆ, ਰੇਹ ਸਪਰੇਅ ਕੀਤੀ, ਆਪਣੇ ਤੋਂ ਫਿਰ 10 ਰੁਪਈਏ ਬਣੇ ਆ। ਇਹ ਗੱਲ ਹੈਗੀ ਆ ਵੀ ਜਿਹੜਾ ਤਾਂ ਕਰਦਾ ਗਾ ਹੱਥੀਂ ਮਿਹਨਤ, ਉਹ ਤਾਂ ਇਕੱਲਾ ਢਿੱਡ ਹੀ ਭਰਦਾ, ਅਤੇ ਜਿਹੜਾ ਕਰਦਾ ਦਿਮਾਗ ਨਾਲ ਪੈਸਾ ਤਾਂ ਉਹੀ ਛਾਪਦਾ। ਅੱਜ ਕੱਲ੍ਹ ਦਿਮਾਗ ਦੀ ਖੇਡ ਹੀ ਰਹਿ ਗਈ, ਮਿਹਨਤ ਮੁਹਨਤ ਵਾਲੇ ਕੰਮ ਤਾਂ ਚੱਕਿਆ ਗਿਆ, ਦਿਮਾਗ ਦੀ ਖੇਡ ਰਹਿ ਗਈ। ਜਿਹੜਾ ਬੰਦਾ ਦਿਮਾਗ ਚਲਾਉਂਦਾ, ਦਿਮਾਗ ਵਰਤਦਾ, ਉਹ ਪੈਸਾ ਕਮਾਉਂਦਾ ਚੰਗਾ। ਦੂਜੇ ਦਾ ਨਹੀਂ, ਟਾਈਮ ਪਾਸ ਹੀ ਕਰਦਾ। ਟਾਈਮ ਪਾਸ ਤਾਂ ਚੱਲ ਹੋ ਹੀ ਜਾਂਦਾ, ਟਾਈਮ ਪਾਸ ਤਾਂ ਕਰੀ ਜਾਂਦੇ ਆ ਫਿਰ, ਸਾਰੀ ਦੁਨੀਆ ਹੀ ਕਰੀ ਜਾਂਦੀ ਹੈ ਟਾਈਮ ਪਾਸ ਤਾਂ। ਅਤੇ ਇੱਕ ਹੁਣ ਫੋਨਾਂ ਨੇ ਕੰਮ ਚੱਕਤਾ। ਜਿਹੜੀ ਅੱਜ ਕੱਲ੍ਹ ਦੇ ਨੌਜਵਾਨ ਆ, ਉਹਨਾਂ ਦੇ ਸ਼ੌਂਕ ਤਾਂ ਹੈਗੇ ਆ ਵੱਡੇ ਵੱਡੇ, ਗੱਡੀਆਂ, ਕਾਰਾਂ, ਕੋਠੀਆਂ, ਆਈਫੋਨ, ਅਤੇ ਕੰਮ ਕਰਨਾ ਨਾ ਪਵੇ, ਬਸ ਬੈੱਡਾਂ 'ਤੇ ਸਾਰੀ ਦਿਹਾੜੀ ਪਏ ਰਹੋ। ਇਹ ਗੱਲ ਸੀਗੀ ਵੀ ਆਪਾਂ ਨੂੰ ਥੋੜ੍ਹੀ ਜਿਹੀ ਉੱਠਣ ਦੀ ਲੋੜ ਆ, ਮਿਹਨਤ ਕਰਨ ਦੀ ਲੋੜ ਆ, ਅਤੇ ਫਿਰ ਸਭ ਕੁਛ ਮਿਲ ਸਕਦਾ। ਨਹੀਂ ਤਾਂ ਬੇਰੁਜ਼ਗਾਰੀ ਤਾਂ ਐਂ ਵਧੀ ਜਾਣੀ ਆ, ਐਂ ਪਿੱਟੀ ਜਾਣਾ ਆਪਾਂ ਵੀ ਹਾਏ ਬੇਰੁਜ਼ਗਾਰੀ, ਹਾਏ ਬੇਰੁਜ਼ਗਾਰੀ। ਇਹ ਕੁਛ ਨਾ ਕੁਛ ਤਾਂ ਕਰਨਾ ਪੈਣਾ, ਸ਼ਰਮਾਂ ਸ਼ੁਰਮਾਂ ਲਾਹ ਕੇ ਸਾਰੀਆਂ ਸਿੱਟਣੀਆਂ ਪੈਣੀਆਂ। ਸ਼ਰਮ ਸ਼ੁਰਮ ਕੀ ਕਰੂਗੀ ਜਦੋਂ ਪੱਲੇ ਹੀ ਨਾ ਧੇਲਾ ਹੋਇਆ, ਸ਼ਰਮ ਕੀ ਕਰੂਗੀ? ਊਂ ਵੀ ਪਿੰਡ 'ਚ ਪਤਾ ਹੀ ਹੁੰਦਾ ਵੀ ਇਹ ਕਿੰਨੇ ਕੁ ਜੋਗਾ। ਸ਼ਰਮ ਤਾਂ ਫੇਰ ਹੋਵੇ ਜੇ ਕੋਈ ਆਪਣੇ ਪਹਿਲਾਂ ਚੰਗੇ ਝੰਡੇ ਝੂਲਦੇ ਹੋਣ। ਅਤੇ ਕੰਮ ਦੀ ਨਾਲੇ ਕਾਹਦੀ ਸ਼ਰਮ ਹੁੰਦੀ ਆ? ਕੋਈ ਕੰਮ ਛੋਟਾ ਵੱਡਾ ਨਹੀਂ ਹੈਗਾ, ਇਹ ਤਾਂ ਬਸ ਲੋਕਾਂ ਦੀਆਂ ਮੈਂ ਗੱਲਾਂ ਬਣਾਈਆਂ ਵਾਂਗਾ, ਸੋਚ ਛੋਟੀ ਹੈਗੀ। ਜੇ ਹੋਰ ਕੋਈ ਗੱਲ ਰਹਿ ਗਈ ਹੋਵੇ ਤਾਂ ਕਮੈਂਟ ਕਰਕੇ ਦੱਸ ਦਿਓ। ਕਮੈਂਟ ਕਮੁੰਟ ਨਹੀਂ ਯਾਰ ਕੋਈ ਕਰਦਾ ਗਾ, ਬਸ ਇਕੱਲੇ ਅੱਗ ਜਿਹੀ ਲਾ ਕੇ ਭੇਜ ਦਿੰਦੇ ਆ, ਦਿਲ ਜਿਹੇ ਲਾ ਕੇ ਭੇਜ ਦਿੰਦੇ ਆ। ਕਮੈਂਟ ਨਾ ਲਿਖ ਕੇ ਭੇਜਿਆ ਕਰੋ, ਵੀ ਕੋਈ ਵੀ ਭਲਾਂ ਦੀ ਛੋਟਾ ਲਿਖ ਦਿਆ ਕਰੋ, ਵੀ ਫੇਰ ਹੀ ਪਤਾ ਲੱਗੂਗਾ, ਕਿਉਂਕਿ ਹੁਣ ਮੈਂ ਵੀ ਨਵਾਂ ਹੀ ਹੈਗਾ, ਨਵੀਆਂ ਵੀਡੀਓ ਬਣਾਉਣੀਆਂ। ਹਜੇ ਆਪਾਂ ਘੱਟੋ ਘੱਟ ਮੇਰੇ ਹਿਸਾਬ ਨਾਲ 20 ਕੁ ਵੀਡੀਓ ਬਣਾਈਆਂ ਹੋਣਗੀਆਂ ਚੱਜ ਦੀਆਂ। ਅਤੇ ਜੇ ਤੁਸੀਂ ਕਮੈਂਟ ਕਰੋਗੇ, ਫਿਰ ਆਪਾਂ ਹੌਲੀ ਹੌਲੀ ਸੁਧਾਰ ਕਰੀ ਚੱਲਾਂਗੇ। ਅਤੇ ਚਲੋ, ਆਪਣੀ ਅੱਜ ਦੀ ਵੀਡੀਓ ਇੱਥੋਂ ਤੱਕ ਸੀ। ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਅੱਗੇ ਸ਼ੇਅਰ ਕਰ ਦਿਓ। ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ, ਤਦ ਤੱਕ ਦੇ ਲਈ ਧੰਨਵਾਦ, ਰੱਬ ਰਾਖਾ।